ਵਿਧਾਨ ਸਭਾ ਹਲਕਾ ਨਿਹਾਲ ਸਿੰਘ ਵਾਲਾ ਦੇ ਅਧੀਨ ਪੈਂਦੇ ਇਤਿਹਾਸਿਕ ਪਿੰਡ ਦੀਨਾ ਸਾਹਿਬ ਦੇ ਵਿੱਚ ਪੰਚਾਇਤੀ ਚੋਣਾਂ ਦੇ ਦੌਰਾਨ ਲਗਭਗ ਛੇ ਸੱਤ ਕਾਰਾਂ ਦੇ ਵਿੱਚ ਆਏ ਪੰਜਾਹ ਤੋਂ ਸੱਠ ਦੇ ਲਗਭਗ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਬੂਥ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਪਿੰਡ ਵਾਸੀਆਂ ਦੇ ਮੁਤਾਬਿਕ ਆਉਂਦਿਆਂ ਹੀ ਅਣਪਛਾਤੇ ਵਿਅਕਤੀਆਂ ਨੇ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਅਤੇ ਇੱਕ ਧਿਰ ਦੇ ਪੋਲਿੰਗ ਬੂਥ ਦੇ ਕੋਲ ਖੜੇ ਮੋਟਰਸਾਈਕਲਾਂ, ਕੁਰਸੀਆਂ ਅਤੇ ਹੋਰ ਸਮਾਨ ਦੀ ਭੰਨਤੋੜ ਕਰਨੀ ਸ਼ੁਰੂ ਕਰ ਦਿੱਤੀ।
ਜਾਣ ਕੇ ਬਣਾਏ ਆ ਤੁਸੀਂ ਆਪ ਦਾ ਹੀ। ਆਹੋ, ਜਿਹੜੇ ਮੂਹਰੇ ਹੋ ਕੇ ਤੁਰੇ ਫਿਰਦੇ, ਤੜਕੇ ਦੇ ਬੰਦੇ ਆਏ ਵੇ, ਇਹਨਾਂ ਕਰਾਇਆ ਇਹਨਾਂ ਨੇ।
Pehredar ਟੀਵੀ ਦੇ ਨਾਲ ਗੱਲਬਾਤ ਕਰਦੇ ਹੋਏ ਦੋਨੋਂ ਉਮੀਦਵਾਰਾਂ ਨੇ ਇੱਕ ਦੂਜੇ ਦੇ ਉੱਤੇ ਗੁੰਡਾਗਰਦੀ ਕਰਨ ਦੇ ਦੋਸ਼ ਲਗਾਏ ਨੇ।
ਹਾਜ਼ਰ ਹਾਂ ਦੋਸਤੋ, ਜਿਵੇਂ ਕਿ ਤੁਹਾਨੂੰ ਪਹਿਲਾਂ ਦੱਸਿਆ ਕਿ ਦੀਨਾ ਸਾਹਿਬ ਦੇ ਵਿੱਚ ਇੱਕ ਘਟਨਾ ਵਾਪਰੀ ਹੈ। ਕੁਝ ਅਣਪਛਾਤੇ ਵਿਅ- ਵਿਅਕਤੀਆਂ ਵੱਲੋਂ ਜਿਹੜਾ ਚੋਣ ਪ੍ਰਕਿਰਿਆ ਨੂੰ ਅ, ਜਿਹੜਾ ਪ੍ਰਭਾਵਿਤ ਕਰਨ ਲਈ ਗੋਲੀਆਂ ਚਲਾਈਆਂ ਗਈਆਂ, ਇੱਥੇ ਆ ਕੇ ਭੰਨਤੋੜ ਕੀਤੀ ਗਈ ਹੈ। ਸਾਡੇ ਨਾਲ ਅ, ਜਿਹੜਾ ਸਰਪੰਚੀ ਦੀ ਇਲੈਕਸ਼ਨ ਲੜ ਰਹੇ ਬਲਜੀਤ ਸਿੰਘ ਜੀ ਸਾਡੇ ਨਾਲ ਮੌਜੂਦ ਨੇ ਤੇ ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅ, ਬਲਜੀਤ ਸਿੰਘ ਜੀ, ਕੀ ਘਟਨਾ ਵਾਪਰੀ ਹੈ?
ਮੈਂ ਜੀ ਅੰਦਰ ਸੀ, ਜਿਹੜਾ ਮੇਰੇ ਉ- ਉਲਟ ਕੈਂਡੀਡੇਟ ਖੜਾ ਸਤਿੰਦਰ ਬਬਲਾ, ਬੀਬੀ ਰਾਜਵਿੰਦਰ ਕੌਰ ਭਾਗੀ ਕੇ ਵੱਲੋਂ ਕੈਂਡੀਡੇਟ ਆ, ਉਹ ਸਾਡੇ ਨਾਲ ਧੱਕਾ ਕਰ ਰਿਹਾ। ਉਹਦੇ ਪਹਿਲਾਂ ਸਾਨੂੰ ਬਲਾਕ ਸੰਮਤੀ ਵੇਲੇ ਸਾਡੇ ਕਾਗਜ਼ ਰੱਦ ਕਰਾਏ ਗਏ। ਫਿਰ ਜਦੋਂ ਮੈਂ ਕਾਗਜ਼ ਭਰਨ ਵੇਲੇ ਉਦੋਂ ਮੈਨੂੰ ਧਮਕੀਆਂ ਦਿੱਤੀਆਂ ਗਈਆਂ। ਮੈਂ ਡੀਸੀ ਸਾਹਿਬ ਮੋਗਾ ਦੇ ਦਰਖਾਸਤ ਦਿੱਤੀ ਵੀ ਮੇਰੇ ਕਾਗਜ਼ ਰੱਦ ਕਰਾਏ ਜਾਣਗੇ। ਜਦੋਂ ਕਾਗਜ਼ ਰੱਦ ਨਾ ਹੋਏ ਮੇਰੇ, ਤੇ ਉਹਦੇ ਤੋਂ ਹੀ ਕਹਿੰਦੇ ਸੀ ਵੀ ਅਸੀਂ ਚੋਣ ਜਿੱਤਣੀ ਆ, ਅਸੀਂ ਐਲਾਨ ਹੀ ਕਰਾਉਣਾ।
ਇੱਕ ਮਿੰਟ ਤੇਲ ਹੀ
ਤੇ ਇਹ ਜਿਹੜਾ ਸਤਿੰਦਰ ਬਬਲਾ ਜੀ, ਇਹ ਬਾਨਵੇਂ ਤੋਂ ਲੈ ਕੇ ਇਹਦੇ ਅੱਤਵਾਦ ਨਾਲ ਸੰਬੰਧ ਰਹੇ ਆ, ਉਦੋਂ ਫੜਿਆ ਵੀ ਗਿਆ। ਇਹਦੇ ਕੋਲ ਪੈਸਾ ਵੀ ਅੱਤਵਾਦ ਦਾ ਹੈਗਾ ਜੀ, ਇਹਦੀ ਉਹ ਵੀ ਜਾਂਚ ਹੋਣੀ ਚਾਹੀਦੀ ਹੈ।
ਜਿਹੜੇ ਬੰਦੇ ਆਏ ਸੀ, ਉਹ ਤੁਹਾਡੇ ਕਹਿਣ ਦਾ ਭਾਵ ਵੀ ਉਹ ਉਹਨਾਂ ਦੇ ਬੰਦੇ ਸੀ?
ਹਾਂਜੀ, ਉਹ ਉਹਨਾਂ ਦੇ ਬੰਦੇ ਸੀ, ਕਿਉਂਕਿ ਇਹਨਾਂ ਦੇ
ਪਰ ਉਹ ਉਹਨਾਂ ਦਾ ਕਹਿਣਾ ਕਿ ਉਹ ਪੋਲਿੰਗ ਹੈ ਜਿਹੜਾ ਉਹਨਾਂ ਦਾ ਟੁੱਟਿਆ।
ਪੋਲਿੰਗ ਜੀ ਉਹਨਾਂ ਦਾ ਟੁੱਟਿਆ, ਉਹਨਾਂ ਨੇ ਇਸੇ ਗੱਲ ਦਾ ਇਸ਼ੂ ਬਣਾਇਆ ਵੀ ਪਹਿਲਾਂ ਆਪਦਾ ਨੁਕਸਾਨ ਕਰੋ, ਫਿਰ ਦੂਜੇ ਤੇ ਉੱਤੇ ਚਿੱਕੜ ਸਿੱਟਾਂਗੇ।
ਕੀ ਕਾਰਨ ਹੋ ਸਕਦਾ ਉਹਨਾਂ ਦਾ ਹਮਲਾ ਕਰਨ ਦਾ?
ਹਮਲਾ ਕਰਨ ਦਾ ਕਾਰਨ ਇਹ ਹੈ ਜੀ, ਸਾਡੇ ਕੋਲੇ ਵੋਟ ਹੈ ਨਹੀਂ ਸੀ। ਸਾਡੇ ਬੂਥ ਉਹਨਾਂ ਨੇ ਕੈਪਚਰ ਕਰਕੇ ਉਹਨਾਂ ਨੇ ਸਾਡਾ ਜਿਹੜੀ ਸੀ ਵੋਟ ਬੈਂਕ ਨੂੰ ਭੰਨ ਕੇ ਸਾਡੀਆਂ ਪਰਚੀਆਂ ਪਾੜ ਦੇਣੀਆਂ ਸੀ ਤੇ ਆਪ ਪਾਉਣੀ ਸੀ। ਉਹ ਥੋੜੀ ਪੁਲਿਸ ਸੀ, ਕੁਛ ਪਿੰਡ ਦੇ ਲੋਕ ਪੈ ਗਏ।
ਪੁਲਿਸ ਦਾ ਕਿਹੋ ਜਿਹਾ ਅਪਰੋਚ ਰਹੀ ਹੈ? ਪੁਲਿਸ ਨਾਲ ਤੁਸੀਂ ਸੰਪਰਕ ਕੀਤਾ, ਅਧਿਕਾਰੀਆਂ ਨਾਲ?
ਅਧਿਕਾਰੀਆਂ ਨਾਲ ਸੰਪਰਕ ਜੀ, ਮੈਂ ਐਸਐਸਪੀ ਮੋਗਾ ਦੇ ਪਹਿਲਾਂ ਦਰਖਾਸਤ ਦੇ ਕੇ ਆਇਆ ਸੀ ਵੀ ਮੇਰੇ ਵੱਧ ਤੋਂ ਵੱਧ ਖਦਸ਼ਾ ਮੈਨੂੰ ਮੇਰੀਆਂ ਚੋਂ ਵੋਟਾਂ ਲੁੱਟਣ ਦਾ, ਮੇਰੇ ਤੇ ਜਾਨਲੇਵਾ ਹਮਲਾ ਵੀ ਹੋ ਸਕਦਾ, ਵੀ ਮੈਨੂੰ ਵੱਧ ਤੋਂ ਵੱਧ ਫੋਰਸ ਮੁਹੱਈਆ ਕਰਾਈ ਜਾਵੇ, ਪਰ ਕੋਈ ਨਹੀਂ ਹੋਈ। ਸਵੇਰ ਤੋਂ ਵੀ ਮੈਂ ਪੁਲਿਸ ਵਾਲਿਆਂ ਮੁਲਾਜ਼ਮਾਂ ਮੂਹਰੇ ਲੇਲੜੀਆਂ ਕੱਢ ਰਿਹਾ ਸੀ ਵੀ ਉਹਨਾਂ ਦੇ ਬੰਦੇ ਲਾਈਨਾਂ 'ਚ ਲੱਗ ਕੇ ਸਾਡੇ ਨਾਲ ਧੱਕਾ ਕਰਦੇ ਆ। ਕਿਸੇ ਮੁਲਾਜ਼ਮ ਨੇ ਸਾਡੀ ਗੱਲ ਨਹੀਂ ਸੁਣੀ।
ਇੱਥੋਂ ਤੱਕ
ਤੇ ਹੁਣ ਹੁਣ ਤੁਸੀਂ ਕੀ ਕਰੋਗੇ?
ਹੁਣ ਅਸੀਂ ਕੀ ਕਰ ਸਕਦੇ ਹਾਂ ਜੀ? ਅਸੀਂ ਗਿਣਤੀ, ਅਸੀਂ ਉਹਨਾਂ ਨੂੰ ਆਖਿਆ ਵੀ ਜਿਹੜੀ ਵੋਟ ਰਹਿੰਦੀ ਹੈ ਵੀ ਉਹ ਪੋਲ ਕਰਾਈ ਜਾਵੇ। ਸਾਡੇ ਅੱਧੇ ਵੋਟਰ ਤਾਂ ਬਾਹਰ ਹੀ ਰਹਿ ਗਏ ਜੀ ਤੇ ਉਹ ਵੋਟਾਂ ਪੋਲ ਹੋ ਗਈਆਂ। ਹੁਣ ਸਾਨੂੰ ਖਦਸ਼ਾ ਵੀ ਸਾਡੇ ਨਾਲ ਗਿਣਤੀ 'ਚ ਵੀ ਧੱਕਾ ਕਰਿਆ ਜਾਵੇ।
ਤੁਹਾਨੂੰ ਧੱਕੇਸ਼ਾਹੀ ਦਾ ਖਦਸ਼ਾ ਹੈ।
ਹਾਂਜੀ।
ਸੋ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਬਲਜੀਤ ਸਿੰਘ ਧੜੇ ਵੱਲੋਂ ਸਤਿੰਦਰ ਸਿੰਘ ਬਬਲਾ ਉਹਨਾਂ ਦੇ ਉੱਪਰ ਦੋਸ਼ ਲਗਾਏ ਜਾ ਰਹੇ ਹੈ ਕਿ ਉਹਨਾਂ ਨੇ ਜਿਹੜਾ ਇਹ ਸਾਰਾ ਹਮਲਾ ਕਰਾਇਆ। ਆਪਾਂ ਕੋਸ਼ਿਸ਼ ਕਰਾਂਗੇ ਬਬਲਾ ਜੀ ਦੇ ਨਾਲ ਵੀ ਗੱਲਬਾਤ ਕਰਨ ਦੀ ਤੇ ਉੱਚ ਅਧਿਕਾਰੀਆਂ ਦੇ ਨਾਲ ਉਹਨਾਂ ਦੇ ਵੀ ਜਿਹੜਾ ਵਿਚਾਰ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕੀ ਸਾਰਾ ਮਾਮਲਾ ਹੈ ਤੇ ਪੁਲਿਸ ਵੱਲੋਂ ਕਿਹੋ ਜੀ ਜਿਹੜੀ ਕਾਰਵਾਈ ਅੱਗੇ ਕੀਤੀ ਜਾ ਰਹੀ ਹੈ। ਸੋ ਮੇਰੇ ਨਾਲ ਇਸ ਵਕਤ ਸਤਿੰਦਰ ਸਿੰਘ ਬਬਲਾ, ਜਿਹੜੇ ਕਿ ਸਰਪੰਚੀ ਦੀ ਚੋਣ ਲੜ ਰਹੇ ਆ ਦੀਨਾ ਸਾਹਿਬ ਤੋਂ, ਉਹ ਮੌਜੂਦ ਨੇ, ਉਹਨਾਂ ਦੀ ਪੂਰੀ ਟੀਮ ਮੌਜੂਦ ਹੈ ਤੇ ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਬਲਾ ਜੀ। ਬਬਲਾ ਜੀ, ਜਿਹੜੀ ਇੱਕ ਘਟਨਾ ਵਾਪਰੀ ਹੈ ਕਿ ਜਿਹੜਾ ਕੁਝ ਗੋਲੀਆਂ ਚੱਲਣ ਦੀ ਗੱਲ ਸਾਹਮਣੇ ਆਈ ਹੈ, ਕੀ ਮਾਮਲਾ ਹੈ?
ਇਹ ਅਸੀਂ ਚੋਣ ਜਿੱਤਦੇ ਸੀ, ਵੱਡੇ ਮਾਰਜਨ ਨਾਲ ਜਿੱਤਦੇ ਸੀ। ਸਾਡੀ ਬੂਥ ਤੇ ਆ ਕੇ ਜਿੱਥੇ ਲੋਕ ਬੈਠੇ ਸੀ, ਵੋਟਾਂ ਕੱਟਦੇ ਸੀ, ਉੱਥੇ ਆ ਕੇ ਫਾਇਰਿੰਗ ਕੀਤੀ ਗਈ, ਸਾਡਾ ਸਾਡੀ ਭੰਨ ਤੋੜ ਕਰੀ ਗਈ, ਦੂਜੇ ਵਿਰੋਧੀ ਦੀ ਕੋਈ ਭੰਨ ਤੋੜ ਨਹੀਂ ਹੋਈ। ਇਹਦਾ ਮਤਲਬ ਵੀ ਉਹਨਾਂ ਨੇ ਕਰੀ, ਆਪਦਾ ਘਰ ਕੌਣ ਉਜਾੜਦਾ ਹੁੰਦਾ? ਠੀਕ ਹੈ,
ਪਰ ਉਹਨਾਂ ਦਾ ਕਹਿਣਾ ਹੈ ਕਿ ਇਹ ਤੁਹਾਡੇ ਤੇ ਦੋਸ਼ ਲਗਾ ਰਹੇ ਆ ਕਿ ਤੁਸੀਂ ਕਰਵਾਇਆ।
ਬਿਲਕੁਲ ਨਹੀਂ ਕਰਵਾਇਆ। ਆਪਦਾ ਘਰ ਕੌਣ ਪੱਟਦਾ? ਠੀਕ ਹੈ, ਸਾਡੀ ਵੋਟ ਅੱਗੇ ਸੀ, ਇਸੇ ਕਰਕੇ ਸਾਡੇ ਸਭ ਵੋਟਰ ਡਰਾ ਧਮਕਾ ਕੇ ਸਾਡੀਆਂ ਗੱਡੀਆਂ ਦਾ ਵੀ ਨੁਕਸਾਨ ਹੋਇਆ, ਸਾਡੇ ਬੰਦਿਆਂ ਦੇ ਵੀ ਸੱਟਾਂ ਵੱਜੀਆਂ, ਸਾਡੇ ਸਾਡੇ ਮੋਟਰਸਾਈਕਲ ਵੀ ਭੰਨ ਤੇ।
ਸਾਡਾ ਵੋਟਾਂ ਭੱਜ ਗਈਆਂ ਬਹੁਤ। ਤੁਹਾਡੇ ਬੰਦਿਆਂ ਦੇ ਸੱਟਾਂ ਵੱਜੀਆਂ
ਹਾਂਜੀ ਹਾਂਜੀ, ਤੇ
ਬਿਲਕੁਲ ਜੀ ਬਿਲਕੁਲ।
ਤੇ ਦਾਖਲ ਨੇ ਉਹ?
ਤਿੰਨ ਸੌ ਬੰਦਾ ਤਿੰਨ ਸੌ ਬੰਦਾ ਇਹਨਾਂ ਨੇ ਸਵੇਰ ਦਾ ਬੁਲਾਇਆ ਹੋਇਆ ਸੀਗਾ।
ਨਹੀਂ ਕੁੱਟੇ ਆ ਜੀ
ਹਾਂ
ਸਵੇਰ ਦੇ ਗਿਆਰਾਂ ਵਜੇ ਦੇ ਕਹਿ ਰਹੇ ਆ ਵੀ ਅਸੀਂ ਇਹਨਾਂ ਦਾ ਇੱਕ ਵੀ ਮੈਂਬਰ ਨਹੀਂ ਕੀਤਾ, ਜਦ ਕਿ ਅਮਨ ਅਮਾਨ ਨਾਲ ਬਿਲਕੁਲ ਸ਼ਾਂਤੀ ਦੇ ਨਾਲ ਵੋਟਾਂ ਪੈ ਰਹੀਆਂ ਸੀ।
ਹਾਂ
ਸਾਢੇ ਤਿੰਨ ਵਜੇ ਤੱਕ ਕੋਈ ਇੱਥੇ ਗੜਬੜ ਨਹੀਂ ਸੀ ਕਿਸੇ ਤਰ੍ਹਾਂ ਦੀ।
ਹੂੰ ਹੂੰ ਤੁਸੀਂ ਪਹਿਲਾਂ ਪੁਲਿਸ ਅਧਿਕਾਰੀਆਂ ਦੇ ਧਿਆਨ 'ਚ ਲਿਆਂਦੀ ਇਹ ਗੱਲ?
ਬਿਲਕੁਲ ਲੈ ਕੇ ਆਂਦੀ ਹੈ ਜੀ।
ਹੂੰ
ਡਿਪਟੀ ਸਾਹਿਬ ਇੱਥੋਂ ਰਾਊਂਡ ਤੋਂ ਗਏ ਆ, ਇਹਨਾਂ ਨੂੰ ਪਤਾ ਸੀ ਡਿਪਟੀ ਸਾਹਿਬ ਦੇ ਰਾਊਂਡ ਤੋਂ ਜਾਣ ਤੋਂ ਪੰਦਰਾਂ ਮਿੰਟਾਂ ਬਾਅਦ ਹੀ ਇਹ ਹੱਲਾ ਗੁੱਲਾ ਹੋਇਆ।
ਹੂੰ ਹੂੰ
ਉਹ ਇੱਥੋਂ ਰਾਊਂਡ ਤੋਂ ਗਏ ਆ, ਵਾਰ-ਵਾਰ ਉਹ ਆ ਕੇ ਗਏ ਨੇ ਜੋੜ ਸਾਹਿਬ। ਉਹ ਜਦੋਂ ਇੱਥੋਂ ਰਾਊਂਡ ਤੋਂ ਗਏ ਆ, ਉਸ ਤੋਂ ਬਾਅਦ ਇਹਨਾਂ ਨੇ ਬੁਲਾਇਆ। ਸਾਡੀਆਂ ਗੱਡੀਆਂ ਭੰਨੀਆਂ, ਸਾਡੇ ਮੋਟਰਸਾਈਕਲ ਭੰਨੇ ਆ, ਸਾਡੇ ਤੇ ਹਮਲਾ ਕੀਤਾ। ਮੈਂ ਆਪ ਅਠੱਤਰ ਨੰਬਰ ਬੂਥ ਦੇ ਵਿੱਚ ਮੈਂ ਖੁਦ ਅੰਦਰ ਬੈਠਾ ਸੀ। ਇਹਨਾਂ ਦੇ ਗੁੰਡਾਗਰਦੀ ਕਰਨ ਵਾਲੇ ਜਿਹੜੀ ਮੰਡੀਰ ਇਹਨਾਂ ਨੇ ਸੱਦੀ ਹੋਈ ਸੀ, ਖੁਦ ਇਹਨਾਂ ਨੇ ਮੇਰੇ ਜਿਹੜੇ ਕਮਰੇ 'ਚ ਮੈਂ ਖੁਦ ਬੈਠਾ ਸੀ, ਉੱਥੇ ਆ ਕੇ ਇਹਨਾਂ ਨੇ ਸ਼ੀਸ਼ਿਆਂ ਦੀ ਭੰਨ ਤੋੜ ਕਰੀ ਹੈ। ਉਹ ਅਠੱਤਰ ਨੰਬਰ ਬੂਥ ਇਲੈਕਸ਼ਨ ਹਾਰਦੇ ਆ ਜੀ, ਇਲੈਕਸ਼ਨ ਹਾਰਦੇ ਆ।
ਕੀ ਕਾਰਨ ਹੋ ਸਕਦਾ ਹਮਲਾ ਕਰਨ ਦਾ? ਹੂੰ ਹੂੰ
ਅਸੀਂ ਵੱਡੇ ਮਾਰਜਨ ਨਾਲ ਚੋਣ ਜਿੱਤਾਂਗੇ, ਬਿਲਕੁਲ ਜਿੱਤਾਂਗੇ।
ਤੇ ਹੁਣ ਜਿਹੜਾ ਪੁਲਿਸ ਪ੍ਰਸ਼ਾਸਨ ਦਾ ਰਵੱਈਆ ਕਿਵੇਂ ਲੱਗਿਆ ਤੁਹਾਨੂੰ, ਕੀ
ਰਵੱਈਆ
ਸਾਡੇ ਬੰਦੇ ਬਾਹਰ ਕੱਢਤੇ
ਮਾਹੌਲ?
ਰਵੱਈਆ ਕੀ ਹੈ ਜੀ?
ਜੀ, ਸਾਡੇ ਸਾਰੇ ਬੰਦੇ।
ਜਿੰਨੀ VOTING ਪੋਲ ਹੋਣ ਵਾਲੀ ਰਹਿੰਦੀ ਸੀ, ਘੱਟੋ ਘੱਟ ਤਿੰਨ ਸੌ ਬੰਦਾ ਹਜੇ ਅੰਦਰ ਬੈਠਾ ਸੀਗਾ।
ਹੂੰ ਹੂੰ
ਉਹਦੇ ਵਿੱਚੋਂ ਜਿਹੜੀਆਂ ਲੇਡੀਜ਼ ਸੀਗੀਆਂ, ਦੋ ਸੌ ਦੇ ਲਗਭਗ ਲੇਡੀਜ਼ ਸੀ।
ਹੂੰ ਹੂੰ
ਜਦੋਂ ਇਹਨਾਂ ਨੇ ਇੰਨਾ ਹੱਲਾ ਗੁੱਲਾ ਕਰਤਾ, ਉਹ ਲੇਡੀਜ਼ ਵਿਚਾਰੀਆਂ ਡਰ ਗਈਆਂ, ਇਹਨਾਂ ਨੇ ਡੰਡੇ ਮਾਰ ਕੇ ਬਾਹਰ ਭਜਾਤੇ।
ਪਰ ਇਹੀ ਦੋਸ਼ ਉਹਨਾਂ ਵੱਲੋਂ ਲਗਾਇਆ ਜਾ ਰਿਹਾ ਕਿ ਉਹਨਾਂ ਦੀ ਜਿਹੜੇ ਬੰਦੇ ਬਾਹਰ ਕੱਢਤੇ ਆ।
ਉਹਨਾਂ ਨੂੰ ਪੁੱਛ ਲਓ ਜੀ, ਜੇ ਤਾਂ ਉਹਨਾਂ ਦਾ ਨੁਕਸਾਨ ਹੋਇਆ ਕੋਈ, ਗੱਡੀਆਂ ਸਾਡੀਆਂ ਟੁੱਟ ਗਈਆਂ, ਮੋਟਰਸਾਈਕਲ ਸਾਡੇ ਟੁੱਟੇ ਆ, ਕੁਰਸੀਆਂ ਸਾਡੀਆਂ ਭੰਨੀਆਂ, ਬੰਦਿਆਂ ਤੇ ਹਮਲਾ ਸਾਡੇ ਤੇ ਕੀਤਾ।
ਹੂੰ ਹੂੰ ਹੂੰ
ਮੇਰੇ ਸਾਡੇ ਤੇ ਖੁਦ ਤੇ ਬੈਠਿਆਂ ਤੇ ਇਹਨਾਂ ਨੇ ਸੱਤਰ ਨੰਬਰ ਬੂਥ 'ਚ ਇਹਨਾਂ ਦੇ ਬੰਦਿਆਂ ਨੇ ਸਾਡੇ ਤੇ ਖੁਦ ਜਿਹੜੇ ਅੰਦਰ ਸੀਗੇ, ਉਹਨਾਂ ਨੇ ਖੁਦ ਸਾਡੇ ਡੰਡਿਆਂ ਦੇ ਨਾਲ ਤੇ ਇੱਟਾਂ ਰੋੜਾਂ ਦੇ ਨਾਲ ਸਾਡੇ ਸ਼ੀਸ਼ੇ।
ਇਸ ਤੇ ਹੁਣ ਤੁਸੀਂ ਅੱਗੇ ਕੀ ਕੋਈ ਕਾਰਵਾਈ?
ਅਸੀਂ ਮੰਗ ਕਰਦੇ ਹਾਂ ਜੀ ਇਹਦੀ ਇਨਵੈਸਟੀਗੇਸ਼ਨ ਕਰਨ ਤੇ ਜਿਹੜੇ ਬਣਦੀ ਕਾਰਵਾਈ ਹੈ ਇਹਨਾਂ ਗੁੰਡਿਆਂ ਤੇ ਹੋਣੀ ਚਾਹੀਦੀ ਹੈ।
ਸੋ ਤੁਸੀਂ ਦੇਖ ਲਿਆ ਕਿ ਦੋਨੋਂ ਹੀ ਉਮੀਦਵਾਰਾਂ ਵੱਲੋਂ ਇੱਕ ਦੂਜੇ ਦੇ ਉੱਪਰ ਜਿਹੜਾ ਇਹ ਦੋਸ਼ ਲਗਾਇਆ ਜਾ ਰਿਹਾ ਹੈ ਕਿ ਜਿਹੜਾ ਇਹ ਗੁੰਡਾਗਰਦੀ ਹੋਈ ਹੈ, ਇਹ ਦੋਨਾਂ ਧਿਰਾਂ ਵੱਲੋਂ ਇੱਕ ਦੂਜੇ ਦੇ ਉੱਪਰ ਦੋਸ਼ ਲਗਾਏ ਜਾ ਰਹੇ ਆ, ਪਰ ਹਕੀਕਤ ਕੀ ਹੈ ਇਹ ਆਉਣ ਵਾਲਾ ਸਮਾਂ ਦੱਸੂਗਾ, ਕਿਉਂਕਿ ਪੁਲਿਸ ਵੱਲੋਂ ਜਿਹੜੀ ਬਕਾਇਦਾ ਇਹਦੀ ਕਾਰਵਾਈ ਅੱਗੇ ਕੀਤੀ ਜਾਵੇਗੀ, ਇਨਵੈਸਟੀਗੇਸ਼ਨ ਕੀਤੀ ਜਾਵੇਗੀ। ਅਸੀਂ ਮੋਗਾ ਜ਼ਿਲ੍ਹੇ ਦੇ ਪੁਲਿਸ ਕਪਤਾਨ ਸਾਹਿਬ ਨਾਲ ਗੱਲ ਕੀਤੀ, ਐਸਐਸਪੀ ਸਾਹਿਬ ਨਾਲ, ਤਾਂ ਉਹਨਾਂ ਦਾ ਇਹੀ ਕਹਿਣਾ ਸੀ ਕਿ ਸਾਡੀ ਪਹਿਲ ਹੈ ਜਿਹੜੀ ਉਹ ਅਮਨ ਅਮਾਨ ਦੇ ਨਾਲ ਹੈ ਜਿਹੜੀ ਪੋਲਿੰਗ ਦਾ ਜਿਹੜੀ ਪ੍ਰਕਿਰਿਆ ਹੈ ਉਹਨੂੰ ਮੁਕੰਮਲ ਕਰਨ ਦੀ ਹੈ। ਉਸ ਤੋਂ ਬਾਅਦ ਅਸੀਂ ਜਿਹੜਾ ਅਗਲਾ ਸਟੈਪ, ਅਗਲੀ ਇਨਵੈਸਟੀਗੇਸ਼ਨ ਉਸ ਤੋਂ ਬਾਅਦ ਕਰਾਂਗੇ। ਸੋ ਫਿਲਹਾਲ ਕੈਮਰਾਮੈਨ ਰਜਿੰਦਰ ਕੋਟੇ ਦੇ ਨਾਲ ਨਿਹਾਲ ਸਿੰਘ ਵਾਲਾ ਤੋਂ ਪਹਿਰੇਦਾਰ ਟੀਵੀ ਲਈ ਪ੍ਰਦੀਪ ਢਿੱਲੋਂ ਦੀ ਰਿਪੋਰਟ।